ਕਿ ਆਪਣੇ ਪੰਜਾਬ ਦੇ ਵਿੱਚ ਕਬੱਡੀ ਕੱਪਾਂ ਦੇ ਵਿੱਚ ਅੱਜ ਵੀ ਗੈਂਗਸਟਰ ਕਬੱਡੀ ਪਲੇਅਰਾਂ ਨੂੰ ਖੇਲਣ ਨਹੀਂ ਦਿੰਦੇ। ਇੱਥੇ ਵੀ ਗੈਂਗਸਟਰ ਆਪਣਾ ਰਾਜ ਚਲਾਉਂਦੇ ਨੇ। ਇੱਕ ਪਿੰਡ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਸੀ ਤੇ ਕੁਝ ਕੁ ਟੀਮਾਂ ਨੂੰ ਬਾਹਰ ਹੀ ਗੈਂਗਸਟਰਾਂ ਨੇ ਘੇਰ ਲਿਆ। ਤੇ ਤੁਸੀਂ ਇਸ ਵੀਡੀਓ ਵਿੱਚ ਆਪ ਦੇਖੋ, ਇੱਕ ਬੰਦੇ ਨੇ ਕਬੱਡੀ ਕੱਪ ਦੇ ਵਿੱਚ ਆ ਕੇ ਮਾਈਕ ਲੈ ਕੇ ਖੁਦ ਬੋਲਿਆ ਕਿ ਟੀਮ ਨੂੰ ਬਾਹਰ ਘੇਰਿਆ ਹੋਇਆ। ਟੀਮ ਦਾ ਨਾਮ ਹੈਗਾ ਦੋਸਤੋ ਸੁਰਖਪੁਰ। ਇਨ ਗੈਂਗਸਟਰਾਂ ਨੇ ਪਾਲੇ ਜਲਾਲਪੁਰੀਏ ਨੂੰ ਵੀ ਭਜਾ ਦਿੱਤਾ। ਦੇਖੋ ਤੁਸੀਂ ਇਹ ਵੀਡੀਓ ਦੋਸਤੋ।
ਹੈਲੋ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਨਾ ਇੱਕ ਸਾਰੀ ਆਪਣੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਵੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ। ਕੁਝ ਸ਼ਰਾਰਤੀ ਬੰਦੇ ਆ ਜਿਹੜੇ ਆ ਬਾਹਰ surakhpur ਦੀ ਟੀਮ ਨੂੰ ਫਿਰ ਘੇਰ ਕੇ ਖਲੋ ਗਏ ਆ ਵੀ ਆਪਾਂ ਟੀਮ ਖੇਡਣ ਨਹੀਂ ਦੇਣੀ। ਤੇ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਵੀ ਮੇਰੇ ਭਰਾ ਉਧਰ ਜਾਣ, ਉਹਨਾਂ ਨੂੰ ਸਾਰੀ ਟੀਮ ਨੂੰ, ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ, ਕੀ ਲੈ ਕੇ ਆਏ ਆ, ਬੰਦੇ ਘੇਰੇ ਉਹਨਾਂ ਦੇ ਬਾਹਰ। ਆਪਾਂ ਸਾਰੇ ਚੱਲ ਕੇ ਵੇਖੀਏ ਕਿੱਡੀ ਕੁ ਗੱਲ ਵਾ। ਜੇ ਇੱਕ ਪਾਸੇ ਸਾਰਾ ਪਿੰਡ ਵਾ, ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾਤੇ ਆ ਸਾਡੇ। Pala Jalalpuriya ਨੂੰ ਭਜਾਤਾ ਵਾ, ਜਾਦੇ ਨੂੰ ਭਜਾਤਾ ਵਾ, ਸਾਰਾ ਮੈਚ ਸਾਡੇ ਜਿਹੜੇ ਆ ਖਰਾਬ ਕਰਕੇ ਸੁੱਟਦੇ ਆ। ਤੇ ਆਹ।
ਤੋਂ ਕੁਝ ਕੁ ਲੋਕ ਕਹਿੰਦੇ ਹੈ ਕਿ ਇਹ ਕੰਮ ਜਿਹੜੇ ਇਹਨਾਂ ਦੇ ਨਾਲ ਟੀਮਾਂ ਖੇਲਦੀਆਂ ਨੇ, ਉਹਨਾਂ ਦਾ ਹੀ ਕੰਮ ਹੁੰਦਾ ਹੈ।